ਕੀ ਹਾਲ ਚਾਲ?
ਡੀਐਸਪੀ ਰਾਜਪੁਰਾ ਦਾ ਸਰ।
Reader to D S P Rajpura.
ਜੀ ਸਰ।
ਅੱਛਾ, ਡੀਐਸਪੀ ਸਾਹਿਬ ਕਿੱਥੇ ਨੇ?
ਇਹ ਸਭ ਸਰ ਆ ਗਏ ਜੀ, ਦੋ ਮਿੰਟ। ਲੜਕੀ ਰਾਜ ਦੇ ਕੰਮ ਆਈ ਸੀ ਸਰ। ਸਰ ਹਾਂਜੀ, ਉਹ ਰਿਪੋਰਟ ਕਰਾ ਚਾਰਜ ਸਾਹਿਬ ਨੂੰ ਕਹਿ ਕੇ ਕਾਰਵਾਈ ਕਰਾ।
ਕੋਈ ਦਿੱਕਤ
ਸਪੈਸ਼ਲ ਕਹਿ ਕੇ ਬੁਲਾਏ।
ਨਹੀਂ। ਕਿੰਨਾ ਸਟਾਫ ਹੈ ਤੁਹਾਡਾ?
ਸਾਡੇ ਕੋਲ ਜੀ ਸੱਤ ਬੰਦੇ ਸਰ।
ਹਾਜ਼ਰ ਨੇ ਸਾਰੇ?
ਹਾਂਜੀ ਸਰ, ਸਾਰੇ ਬੈਠੇ ਨੇ। ਇਹ ਬੈਠਾ ਸਰ ਮੁੰਡਾ, ਇੱਕ ਵਿੱਚ ਲੜਕੀ ਆ ਜੀ ਤੇ ਕੋਈ ਮੁੰਡਾ ਖੜਾ ਇੱਕ। ਹਾਂਜੀ ਸਰ, ਸਰ ਸਟਾਫ
ਤਾਂ ਮਤਲਬ ਕੰਮ ਠੀਕ ਚੱਲ ਰਿਹਾ ਪਰ
ਬਿਲਕੁਲ ਸਰ, ਕਿਰਪਾ ਜਨਾਬ,
ਕੋਈ ਕਿਸੇ ਕਿਸਮ ਦੀ ਤੁਹਾਨੂੰ ਤਾਂ ਨਹੀਂ ਦਿੱਕਤ ਆਉਂਦੀ ਵੀ ਕੋਈ ਤੁਹਾਡੇ ਕੋਲ ਕਾਗਜ਼ਾਂ ਦੀ ਕਮੀ ਜਾਂ ਫਾਈਲਾਂ ਨਹੀਂ ਹੈਗੀਆਂ ਜਾਂ ਜਾਂ ਕੰਪਿਊਟਰ ਦਾ ਕੋਈ ਪ੍ਰੋਬਲਮ ਜਾਂ ਕੋਈ?
ਨਹੀਂ ਸਰ। ਨਹੀਂ ਜੀ, ਕਾਗਜ਼ ਪੱਤਰ ਸਭ ਸਹੀ ਆ ਰਹੇ। ਨਹੀਂ ਸਰ, ਜਿੰਨੇ ਪੈਸੇ ਮਨਜ਼ੂਰ
ਤੁਹਾਡੇ ਵਾਸਤੇ ਆਇਆ।
ਵਧੀਆ ਜੀ, ਵਧੀਆ ਵਧੀਆ। ਇੱਕ ਰਿਪੋਰਟ ਹੈ ਜੀ, ਮੇਰੇ ਨਾਲ ਟਿਕਟਾਂ ਦੇ ਗਲਤ ਟਿਕਟਾਂ ਬਣਾ ਨਹੀਂ ਹੋਈ ਹੈ ਜੀ, ਕੋਈ ਕਾਰਵਾਈ ਨਹੀਂ।
ਦੇਤੀ ਤੁਸੀਂ ਇਹ? ਨਹੀਂ, ਨਹੀਂ, ਹੁਣ ਤੁਸੀਂ ਇਹ ਆ ਡੀਐਸਪੀ ਆਫਿਸ ਦੇ ਦਿਓ, ਐਸ ਆਫਿਸ 'ਚ ਦੇ ਦਿਓ।
ਮਹੀਨੇ ਹੋ ਗਏ ਜੀ ਮੈਂ ਤਾਂ ਉਰੇ।
ਨਹੀਂ ਨਹੀਂ, ਕੋਈ ਨਹੀਂ, ਪਤਾ ਕਰ ਲਾਂਗੇ। ਤੁਸੀਂ ਮੈਨੂੰ ਦੇ ਦਿਓ, ਫੋਨ ਨੰਬਰ ਲਿਖਿਆ ਹੋਇਆ, ਤੁਹਾਨੂੰ ਫੋਨ ਕਰ ਲਾਂਗੇ ਮੈਂ ਪਤਾ।
ਹਾਂਜੀ ਹਾਂਜੀ।
ਐਜੂਕੇਸ਼ਨ ਬੋਰਡ ਦਾ ਹੈਗਾ ਜੀ ਮਸਲਾ। ਇੱਕ ਸਾਡਾ ਇੱਕ ਤਾਂ ਐਜੂਕੇਸ਼ਨ ਬੋਰਡ ਦਾ ਮਸਲਾ ਹੈਗਾ ਸੈਂਤੀ ਕਲਰਕ ਦਾ, ਉਹ ਸਰ ਸਰ ਬੜਾ ਬੜਾ ਧੱਕਾ ਹੋਇਆ ਸੀਗਾ, ਹੁਣ ਤੱਕ ਕੋਈ ਮਸਲਾ ਸਾਡਾ ਹੱਲ ਨਹੀਂ ਹੋਇਆ ਸਰ।
ਹਾਂ ਹਾਂ ਤੁਸੀਂ ਲਿਖ ਕੇ ਦਿਓ।
ਸਰ ਦਿੱਤਿਆ ਹੋਇਆ ਜੀ ਸਰ।
ਕਿੱਥੇ ਦਿੱਤਾ ਹੈ?
ਸਰ ਮੈਂ ਮੇਲ ਤੇ ਪਾਇਆ ਹੈ ਜਾਂ ਆਪ ਜੀ ਤੇ ਤੇ ਸਰ
ਨਹੀਂ ਨਹੀਂ, ਤੁਸੀਂ ਲਿਖ ਕੇ ਕਿਉਂ ਦਿੱਤਾ ਹੈ?
ਸਰ ਅਸੀਂ ਬੋਰਡ ਮੈਨੇਜਮੈਂਟ ਨੂੰ ਦਿੱਤਾ ਹੋਇਆ, ਚੇਅਰਮੈਨ ਸਾਹਿਬ ਨੂੰ ਦਿੱਤਾ ਹੋਇਆ।
ਅੱਛਾ, ਤੁਸੀਂ ਕੰਮ ਕਰੋ, ਤੁਹਾਨੂੰ ਦੁਬਾਰਾ ਲਿਖ ਕੇ ਦਿਓ ਸਾਨੂੰ, ਲਿਖ ਕੇ ਉੱਤੇ ਨੰਬਰ ਲਿਖ ਦਿਓ।
ਠੀਕ ਹੈ ਸਰ। ਜਿਹੜੇ ਸੰਬੰਧਿਤ ਮਹਿਕਮੇ ਦੇ ਮੰਤਰੀ ਸੀ ਉਹਨਾਂ ਨੂੰ ਦਿੱਤਾ sir.
ਹਾਂ, ਜੋ ਵੀ ਹੈ, ਜੋ ਵੀ ਹੈ।
Thank you sir.
ਕੋਈ ਗੱਲ ਨਹੀਂ, ਤੁਸੀਂ ਲਿਖ ਕੇ ਦਿਓ ਜਾਂ ਪੰਚਾਇਤ ਨੂੰ ਮਿਲਾ ਦਿਓ। ਮੈਂ ਭੇਜ। ਕਿਹੜਾ ਪਿੰਡ ਹੈ?
ਮੇਰਾ ਪਿੰਡ ਸ਼ਾਮਦੂ ਪਿੰਡ ਹੈ ਜੀ।
ਸ਼ਾਮਦੂ।
ਹਾਂਜੀ।
ਮੈਂ ਮੈਂ ਭੇਜ
ਬਹੁਤ ਬੁਰਾ ਹਾਲ ਹੋਇਆ ਹੈ।
ਇੰਨਾ ਬੁਰਾ ਹਾਲ ਨਹੀਂ, ਮੱਖੀਆਂ ਇੰਨੀਆਂ ਆਉਂਦੀਆਂ ਨਾ, ਮੈਂ ਕਹਿੰਦਾ
ਉਹਦੇ ਕਰਕੇ ਹੁਣ ਕੋਈ ਕੋਈ
ਪੋਲਟਰੀ ਫਾਰਮ ਉੱਥੇ ਇੰਨਾ ਬੁਰਾ ਹਾਲ ਆ ਜੀ, ਉਹਦਾ ਹੱਲ ਕਰੋ ਜੀ ਸਰ।
ਨਹੀਂ, ਉਹ ਤਾਂ ਕਰਦੇ ਆ, ਕਰਦੇ ਆ ਕੁਛ ਨਾ ਕੁਛ। ਇੱਕ ਮਿੰਟ, ਮੈਂ ਮਿਲ ਲਾਂ, ਹੋਰ ਮਿਲ
ਹਾਂ, ਮਿਲੋ।
ਪਬਲਿਕ ਨੂੰ ਮਿਲ ਲੈਂਦੇ।
ਮਿਲੋ।
ਹਾਂ, ਸਾਈਡ ਤੇ ਹੋ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਐਮਐਲਏ ਗੋਡ।
ਆ ਜਾਓ, ਆ ਜਾਓ। ਤੁਹਾਨੂੰ ਮੈਂ ਤੁਹਾਨੂੰ ਮਿਲਣ ਆਇਆ ਮੈਂ, ਪਰ ਉਹਨਾਂ ਨੂੰ ਤਾਂ ਮਿਲ ਲੈਣ ਦਿਓ ਯਾਰ, ਤੁਹਾਨੂੰ ਮੈਂ ਮਿਲਣ ਆਇਆ, ਉਹਨਾਂ ਨੂੰ ਪਿੱਛੇ ਤੱਕ। ਆ ਜਾਓ। ਕੰਮ ਆਏ ਸੀ? ਅੱਛਾ, ਤੁਸੀਂ ਕੰਮ ਆਏ ਸੀ ਕੋਈ?
ਹਾਂਜੀ, ਰਜਿਸਟਰੀ ਸੀ।
ਹੋ ਗਈ?
ਹਾਂਜੀ, ਹੋ ਗਈ।
ਕੋਈ ਦਿੱਕਤ ਨਹੀਂ?
ਨਹੀਂ ਜੀ, ਨਹੀਂ।
ਕਿਸੇ ਨੇ ਕੋਈ ਪੈਸਾ ਪੂਸਾ ਮੰਗਿਆ ਹੋਵੇ ਜਾਂ ਕੋਈ ਇਹ ਕਿਹਾ ਹੋਵੇ ਵੀ ਪਰਸੋਂ ਨੂੰ ਆ ਜੀ, ਕੱਲ ਨੂੰ ਆ ਜੀ?
ਨਹੀਂ ਜੀ, ਨਹੀਂ ਕਿਸੇ ਦਾ। ਨਹੀਂ ਜੀ, ਨਹੀਂ, ਠੀਕ ਹੈ ਜੀ।
ਠੀਕ ਹੋ ਗਈ ਰਜਿਸਟਰੀ।
ਹਾਂਜੀ ਹਾਂਜੀ।
ਪਹਿਲਾਂ ਵੀ ਤੁਸੀਂ ਕਚਹਿਰੀ 'ਚ ਆਉਂਦੇ ਰਹੇ ਹੋਵੋਗੇ, ਹੁਣ ਅੱਗੇ ਨਾਲੋਂ ਪਹਿਲਾਂ ਨਾਲੋਂ ਕੋਈ ਫਰਕ ਹੈ?
ਹਾਂਜੀ। ਹਾਂਜੀ, ਕਾਫੀ ਫਰਕ ਹੈ।
ਮਤਲਬ ਇੱਥੇ ਛੇਤੀ ਕੋਈ ਬਾਹਲਾ ਚਿਰ ਇੰਤਜ਼ਾਰ ਤਾਂ ਨਹੀਂ ਕਰਨਾ ਪਿਆ?
ਹਾਂ, ਕੰਮ ਕਰ। ਨਹੀਂ ਜੀ, ਨਹੀਂ ਕੋਈ।
ਜਿੰਨਵਾਂ ਨੰਬਰ ਸੀ ਤੁਹਾਡਾ, ਉਹਨਾਂ ਆ ਗਿਆ?
ਹਾਂਜੀ, ਆ ਨੰਬਰਦਾਰ ਹਾਂ ਜੀ ਮੈਂ ਖੁਦ।
ਤੁਸੀਂ ਕੋਈ ਨੰਬਰਦਾਰ?
ਹਾਂਜੀ।
ਅੱਛਾ ਅੱਛਾ, ਤਾਂ ਕਿੰਨੀ ਕਿੰਨੀ ਹੋਣੀ ਹੈ ਇੱਥੇ ਨੰਬਰਦਾਰ ਇੱਕ ਦਿਨ 'ਚ?
ਕਾਫੀ ਹੋ ਜਾਂਦੀਆਂ ਨੇ ਜੀ ਇੱਥੇ ਰਜਿਸਟਰੀ।
ਤੇ ਤਹਿਸੀਲਦਾਰ ਬਹਿੰਦੇ ਆ ਟਾਈਮ ਤੇ ਨਾ?
ਹਾਂ, ਬੰਦੇ ਠੀਕ ਹੈ।
ਉਹ ਟਾਈਮ ਤੱਕ ਬਹਿੰਦੇ ਆ ਨਾ?
ਹਾਂਜੀ ਹਾਂਜੀ, ਠੀਕ ਟਾਈਮ ਸਰ ਪੈਂਦੇ ਨੇ, ਠੀਕ ਟਾਈਮ ਨਾਲ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ?
ਵਿਕਰਮ ਰਾਠ। Fine sir.
ਠੀਕ ਠਾਕ? ਕਿਵੇਂ ਚੱਲ ਰਿਹਾ?
ਬਹੁਤ ਵਧੀਆ ਸਰ।
ਚਲੋ, ਮੈਂ ਤਾਂ ਜਨ ਪਟਿਆਲੇ ਜਾ ਰਿਹਾ ਸੀ। ਹਾਂ, ਮੈਂ ਆਪ ਨੂੰ ਮਿਲ ਕੇ ਆਇਆ ਤੁਹਾਡੇ ਕੋਲ। ਨਾ ਨਾ, ਕੋਈ ਨਹੀਂ, ਕੋਈ ਨਹੀਂ। ਕਾਫੀ ਲੋਕ ਆ ਸ਼ਿਕਾਇਤਾਂ ਸ਼ਿਕੂਇਤਾਂ ਲੈ ਕੇ ਆ ਰਹੇ।
ਹਾਂਜੀ ਸਰ।
ਕਰੋ ਕੰਮ।
ਸੁਣਦੇ ਆ ਸਰ, ਸਾਰਾ ਸੁਣਦੇ ਆ।
ਕਰੋ ਕਰੋ, ਗੁੱਡ ਲੱਕ, ਗੁੱਡ ਲੱਕ।
ਦੇਖੋ ਸਰ।
ਮੈਂ ਬਾਅਦ ਬਾਅਦ ਸਾਰਿਆਂ ਨੂੰ ਇਕੱਠੇ ਸਾਰਿਆਂ ਨੂੰ ਇਕੱਠਿਆਂ ਨੂੰ ਮੈਂ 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 ਸੰਬੋਧਨ ਕਰ, ਮੈਂ ਬੋਲ ਦੂੰਗਾ ਬਾਅਦ ਚ ਇਕੱਠੇ। ਬਾਹਰ ਨਿਕਲ ਕੇ ਆਰਾਮ ਨਾਲ ਕਰ ਲੈ, ਠੀਕ ਹੈ, ਧੱਕੇ ਨਾ ਮਾਰੋ ਬਸ। ਜਿਹਨਾਂ ਨੂੰ ਮੈਂ ਮਿਲਣਾ ਹੈ ਉਹਨੂੰ ਮਿਲ ਲੈਣ ਦਿਓ ਮੈਨੂੰ। ਸਤਿ ਸ਼੍ਰੀ ਅਕਾਲ ਜੀ। ਸਰ।
ਤਹਿਸੀਲਦਾਰ?
ਯੈਸ ਸਰ, ਮੈਂ ਤਹਿਸੀਲਦਾਰ sir, Jaspreet Singh sir.
Jas
Twenty twenty batch sir.
Okay, ਬੈਠੋ ਬੈਠੋ। ਤੇ ਕਿੰਨੀਆਂ ਕੁ ਨਾ ਮੈਂ ਇਹ ਕੁਰਸੀ ਤੁਹਾਡੀ ਹੈ। ਅਹ ਕਿੰਨੀਆਂ ਕੁ ਰਜਿਸਟਰੀਆਂ ਇੱਕ ਦਿਨ ਚ ਆ ਜਾਂਦੀਆਂ?
Sir, around thirty to thirty five registries ਨੇ ਸਰ।
ਉਸ ਨਹੀਂ, ਇੱਕ ਦਿਨ ਚ?
ਇੱਕ ਦਿਨ 'ਚ, ਹਾਂਜੀ।
ਤੇ ਸਾਰੀਆਂ ਨ- ਅਮ, ਇੱਕ ਦਿਨ ਚ ਨਿਬੇੜ ਕੇ ਜਾਂਦੇ?
ਹਾਂਜੀ ਸਰ, ਸਾਰੀਆਂ ਪੰਜ ਵਜੇ, ਚਾਰ ਵਜੇ ਤੋਂ ਪਹਿਲਾਂ ਸਰ ਸਾਰੀਆਂ ਨਿਬੇੜ ਜਾਂਦੀਆਂ।
ਨਿਬੜ ਜਾਂਦੇ।
ਹਾਂਜੀ ਸਰ।
ਬਾਕੀ ਫੋਟੋ ਵਗੈਰਾ ਦਾ ਸਿਸਟਮ ਇਹ ਉਹ ਸਾਰਾ?
ਸਰ, ਇੱਥੇ ਕੈਮਰਾ ਲੱਗਿਆ ਹੋਇਆ ਸਰ।
ਹੂੰ
ਸਰ, ਪਾਰਟੀ ਇੱਥੇ ਆਉਂਦੀ ਹੈ, ਪਹਿਲਾਂ ਮੇਰੇ ਕੋਲ ਪੇਸ਼ ਹੁੰਦੀ ਹੈ, ਫੀਡ ਹੋ ਕੇ ਨਾਲ ਦੀ ਨਾਲ
ਕਰੋ ਕਰੋ, ਰਜਿਸਟਰੀ ਕਰੋ ਮੇਰੇ ਸਾਹਮਣੇ।
ਅਨਾਉਂਸਮੈਂਟ ਅਨਾਉਂਸਮੈਂਟ ਸਿਸਟਮ ਲੱਗਿਆ ਹੋਇਆ ਸਰ।
ਅੱਛਾ।
ਬਾਹਰ ਪਬਲਿਕ ਲਈ ਵੇਟਿੰਗ ਏਰੀਆ ਸਰ। ਸਰ, ਉੱਥੇ ਅਹ, ਠੀਕ ਹੈ ਸਰ, ਫੈਨਸ ਲੱਗੇ ਹੋਏ।
ਹੂੰ ਕਰੋ, ਰਜਿਸਟਰੀ ਕਰੋ। ਕ- ਪਾਰਟੀ ਕਿਹੜੀ ਹੈ, ਉਹਨਾਂ ਨੂੰ ਬੁਲਾ ਲਓ। ਆ ਖੜੇ ਨੇ। ਫੋਟੋ ਹੋਊਗੀ ਨਾ ਹੁਣ।
ਦਵਿੰਦਰ ਕੌਰ, ਕਰਮਜੀਤ ਕੌਰ, ਦਿਲਬਾਗ ਸਿੰਘ, ਰੁਪਿੰਦਰ ਸਿੰਘ ਜੀ। ਸਰ, ਡਨ ਹੋ ਗਈ।
ਓਕੇ, ਕਿ ਸਤਿ ਸ਼੍ਰੀ ਅਕਾਲ। ਕੋਈ ਦਿੱਕਤ ਤਾਂ ਨਹੀਂ ਕਿਸੇ ਕਿਸਮ ਦੀ?
ਨਹੀਂ ਜੀ, ਕੋਈ ਦਿੱਕਤ ਨਹੀਂ ਆਈ ਜੀ।
ਕੋਈ ਲਿਖਣ ਵੇਲੇ, ਰਜਿਸਟਰੀ ਲਿਖਣ ਵੇਲੇ ਬਾਹਰ ਜਾਂ ਕੋਈ
ਨਹੀਂ ਜੀ, ਕੋਈ ਦਿੱਕਤ ਨਹੀਂ ਆਈ ਜੀ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ।
ਕੋਈ ਵੱਧ ਕੋਈ ਪੈਸਾ ਟਕਾ ਕੋਈ
ਨਹੀਂ ਜੀ, ਨਹੀਂ, ਕੋਈ ਵੱਧ ਪੈਸਾ ਨਹੀਂ ਕਿਸੇ ਨੇ ਕੋਈ ਮੰਗਦਾ ਨਹੀਂ ਕਿਸੇ ਤਰ੍ਹਾਂ ਦਾ ਵੀ।
ਜਿੰਨੀ ਫੀਸ ਬਣਦੀ ਹੈ ਉਨੀ
ਹਾਂਜੀ ਹਾਂਜੀ, ਉਨੀ ਫੀਸ ਲਈ ਹੈ ਜੀ ਸਾਡੇ ਤੋਂ।
ਉਨੀ ਫੀਸ ਕਰਕੇ ਤੇ ਉਹ ਤੇ ਕਦੋਂ ਇਹਨਾਂ ਨੂੰ ਮਿਲ ਜੂਗੀ?
ਹਾਂਜੀ ਹਾਂਜੀ, ਬਿਲਕੁਲ, ਹਾਂਜੀ।
ਆਨਲਾਈਨ ਮਿਲ ਜੂ ਇਹਨਾਂ ਨੂੰ?
ਅਹ, ਹਾਂ ਸਰ, ਇੱਥੇ ਹੁਣ ਪ੍ਰਿੰਟਿੰਗ ਕਰ ਜਾਏਗਾ ਸਰ।
ਅੱਛਾ,
ਵਿਦ ਇਨ ਦਸ ਮਿੰਟ ਸਰ ਇਹਨਾਂ ਨੂੰ ਰਜਿਸਟਰੀ ਕਰਕੇ ਦੇ ਰਹੇ।
ਰਜਿਸਟਰੀ ਮਿਲ ਜੂ।
ਹਾਂਜੀ ਸਰ।
ਤੇ ਇਹ ਇਸੇ ਤਰ੍ਹਾਂ ਹਰੇਕ ਨਾਲ ਫਿਰ ਅਗਲੀ ਪਾਰਟੀ ਵੀ ਆਊਗੀ ਨਾ ਨਾਲ।
ਹਰ ਨਾਲ ਹਰ ਇੱਕ ਨਾਲ ਸਰ। ਹਾਂਜੀ ਸਰ।
ਓਕੇ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਹਾਂਜੀ, ਅਗਲਾ ਬੁਲਾ ਲਓ। ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ
ਅੱਗੇ ਫੋਟੋਆਂ ਹੀ ਦੇਖੇ ਕਰਦੇ ਟੀਵੀ, ਤੁਹਾਨੂੰ ਅੱਜ ਦੇਖ ਲਿਆ ਇਸ ਵਾਰ।
ਲਓ ਜੀ, ਲਓ। ਤੁਹਾਡੇ ਨਾਲ ਆ ਜੀ, ਤੁਹਾਡੇ ਵਰਗੇ ਜੀ। ਲੈ ਲਓ। ਓਕੇ, ਧੰਨਵਾਦ। ਨੈਕਸਟ।
ਬੀੜ ਰਾਜਪੁਰਾ ਤੋਂ ਪਰਮਿੰਦਰ ਸਿੰਘ ਜੀ ਆਓ ਜੀ। ਬੀੜ ਰਾਜਪੁਰਾ ਪਰਮਿੰਦਰ ਸਿੰਘ।
ਸਤਿ ਸ਼੍ਰੀ ਅਕਾਲ ਸਰ, ਤੁਹਾਡੀ ਦਰਸ਼ਨਾਂ ਦੀ ਤਾਂ ਸੀ ਪਰਮਿੰਦਰ ਸਿੰਘ ਇੰਗਲੈਂਡ ਤੋਂ।
ਪਰਮਿੰਦਰ ਸਿੰਘ, ਦਿਲਬਾਗ ਸਿੰਘ,
ਅੱਛਾ ਜੀ,
ਅਹ ਕਰਮਜੀਤ ਅਨਮੋਲ ਜੀ, ਤੁਹਾਨੂੰ
ਦਰਸ਼ਨ ਕੌਰ, ਸਤਬੀਰ
ਅੱਛਾ, ਕਰਾਓ ਰਜਿਸਟਰੀ ਦੇ।
ਮਿਲਣ ਲਈ ਮਾਤਾ ਜੀ ਨੂੰ ਆਉਂਦੇ ਮਾਤਾ ਜੀ ਨੰਬਰ ਦੇ ਦਿਓ।
ਕੋਈ ਗੱਲ ਨਹੀਂ,
ਪਰਾਲੀ ਵਾਲੇ ਮੁੱਦੇ ਦਾ ਆਪਣੇ ਕੋਲ।
ਕੋਈ ਗੱਲ ਨਹੀਂ, ਕਰ ਲਓ, ਤੂੰ ਰਜਿਸਟਰੀ ਕਰਾਓ ਪਹਿਲਾਂ। ਆ ਰਜਿਸਟਰੀ ਕਰੋ ਭਾਈ ਜੀ।
ਵੀਰ, ਇੱਕ ਮਿੰਟ, ਇੱਕ ਮਿੰਟ, ਉਰੇ ਆਓ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਉਰੇ ਆਓ, ਫੋਟੋ ਚਲੋ, ਆ ਜਾਓ, ਆ ਜਾਓ, ਆ ਜਾਓ।
ਪਹਿਲਾਂ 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 ਤਹਿਸੀਲਦਾਰ ਸਾਹਿਬ ਨਾਲ ਖਿਚਾ ਲਓ, ਰਜਿਸਟਰੀ ਕਰਾ ਲਓ ਪਹਿਲਾਂ। ਰਜਿਸਟਰੀ ਕਰੋ, ਕਰੋ ਜੀ, ਕਰੋ।
ਠੀਕ ਹੈ ਜੀ।
ਜੀ, ਦਿਲਬਾਗ ਸਿੰਘ, ਦਰਸ਼ਨ ਕੌਰ, ਸਤਬੀਰ ਸਿੰਘ ਜੀ।
ਇੱਕ ਮਿੰਟ, ਕਰਾਉਣੀ ਪਊ।
ਸਰ, ਡਨ ਹੈ ਜੀ, ਹੋ ਗਿਆ।
ਓਕੇ, ਸੋ ਤੀਹ ਤੋਂ ਪੈਂਤੀ ਦੀ ਐਵਰੇਜ ਹੈ, ਜ਼ਿਆਦਾ ਵੇਟਿੰਗ ਨਹੀਂ ਰਹਿੰਦੀ ਨਾ?
ਸਰ, ਕਈ ਵਾਰੀ ਲੱਗ ਜਾਂਦੇ ਸਰ, ਜ਼ਿਆਦਾ ਹੋ ਜਾਂਦੇ ਸਰ, ਕਈ ਵਾਰੀ ਫੋਰਟੀ ਫਿਫਟੀ।
ਮਤਲਬ ਕਿ ਕਈ ਵਾਰੀ ਜ਼ਿਆਦਾ ਹੋ ਜਾਂਦੀ, ਪਰ ਤੁਸੀਂ ਪ੍ਰੋਪਰ ਉਧਰ ਬਿਠਾ ਕੇ ਅਨਾਉਂਸਮੈਂਟ
ਹਾਂਜੀ ਹਾਂਜੀ ਸਰ, ਹਾਂਜੀ। ਜਿਹੜੀ ਸਰ ਰਜਿਸਟਰੀ ਆਉਂਦੀ ਹੈ, ਅ, ਮਤਲਬ ਅੱਧੇ ਘੰਟੇ ਤੋਂ ਬਾਅਦ ਸਰ ਕਿਸੇ ਨੂੰ ਵੇਟ ਨਹੀਂ ਕਰਨੀ ਕਿਉਂਕਿ ਸਰ ਮੈਂ ਉਰੇ ਪ੍ਰੈਜ਼ੈਂਟ ਰਹਿੰਦਾ ਹੀ ਆਲਮੋਸਟ ਹਰ ਟਾਈਮ ਰਹਿੰਦਾ ਹਾਂਜੀ ਸਰ।
ਅੱਧੇ ਘੰਟੇ ਤੋਂ ਵੱਧ ਲੱਗਦਾ ਨਹੀਂ। ਵਧੀਆ ਗੱਲ ਹੈ, ਯੰਗ ਮੁੰਡੇ ਹੋ ਤੁਸੀਂ, ਡਿਊਟੀ ਕਰੋ।
ਸਰ ਸਰ ਮੈਂ ਜਦ
ਮੈਨੂੰ ਚੰਗਾ ਲੱਗਿਆ ਤੁਹਾਨੂੰ ਡਿਊਟੀ ਕਰਦਾ ਦੇਖ ਕੇ ਮੈਨੂੰ।
ਸਰ ਸਮਰ ਕੈਂਪ ਲੱਗਿਆ ਸੀ ਸਰ ਰੋਪੜ ਦੇ ਵਿੱਚ ਸਰ, ਦੋ ਹਜ਼ਾਰ ਤਿੰਨ ਦੇ ਵਿੱਚ ਸਰ।
ਹੂੰ ਹੂੰ ਅੱਛਾ ਜੀ,
ਸਰ ਉਦੋਂ ਤੁਸੀਂ ਆਪ ਤੁਸੀਂ ਆਏ ਸੀਗੇ ਸਰ ਉੱਥੇ ਸਰ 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 ਰਮਨ ਮਿੱਤਲ ਜੀ ਨੇ ਸਰ ਸਰ ਉੱਥੇ ਫੋਟੋ ਵੀ ਹੈ ਸਰ ਮੇਰੇ ਵਧੀਆ ਸਰ।
ਕਲਾਕਾਰ ਦੇ ਤੌਰ ਤੇ ਆਇਆ ਹੂੰ ਉਦੋਂ। ਚਲੋ ਅੱਛਾ, ਚਲੋ, good luck, all the best.
sir ਬੜੀ ਬੜੀ Inspirational ਬੜੀ।
ਚਲੋ ਵਧੀਆ, ਗੁੱਡ ਲੱਕ। ਹੋ ਗਿਆ, ਧੰਨਵਾਦ ਜੀ, ਧੰਨਵਾਦ, ਧੰਨਵਾਦ।
ਸੈਲਫੀ ਸਰ, ਇੱਕ ਸੈਲਫੀ ਲੈ ਲਓ ਸਰ।
ਕਰਾਓ ਕਰਾਓ, ਰਜਿਸਟਰੀ ਕਰਾਓ।
ਸੀਐਮ ਸਾਹਿਬ।
ਬਸ ਚਲੋ, ਤੁਹਾਡੇ ਪਰਿਵਾਰ ਦਾ ਇੱਕ ਸਾਡਾ ਸਿਲਸਿਲਾ ਜਿਹਦੇ ਵਿੱਚ ਅਫਸਰ ਜਿਹੜੇ ਨੇ ਉਹ ਪਿੰਡਾਂ 'ਚ ਜਾਂਦੇ ਨੇ, ਕੋਈ ਰਜਿਸਟਰੀ ਵੀ ਕਰਦੇ, ਤਹਿਸੀਲਦਾਰ ਜਾ ਕੇ ਡੀਸੀ ਜਾਂਦੇ ਸੀ ਜਾਂਦੇ ਆ, ਮੁਸ਼ਕਲ ਸੁਣਦੇ ਆ, ਮੌਕੇ ਤੇ ਉਹਨਾਂ ਦਾ ਹੱਲ ਵੀ ਕਰਦੇ ਆ। ਕਈ ਵਾਰੀ ਤੁਸੀਂ ਦੇਖਿਆ ਹੋਣਾ, ਮੈਂ ਵੀ ਜਾਂਦਾ ਜਾਂਦਾ ਕਿਤੇ ਵੀ ਕਿਸੇ ਸਕੂਲ 'ਚ, ਕਿਸੇ ਕਚਹਿਰੀ 'ਚ, ਕਿਤੇ ਕੋਈ ਸਰਕਾਰੀ ਹੋਰ ਦਫ਼ਤਰ 'ਚ, ਹਸਪਤਾਲ 'ਚ ਮੈਂ ਵੀ ਰੁਕ ਜਾਂਦਾ। ਸੋ ਅੱਜ ਪਟਿਆਲਾ ਜਾਂਦੇ ਜਾਂਦੇ ਰਾਜਪੁਰੇ ਕੋਰਟ ਦੇ ਵਿੱਚ ਰੁਕੇ ਆ, ਤੁਸੀਂ ਸਾਰਾ ਆਪਣੇ ਕੈਮਰਿਆਂ 'ਚ ਕੈਦ ਕੀਤਾ ਤੇ ਡੀਐਸਪੀ ਆਫਿਸ ਦੀਆਂ ਦਿੱਕਤਾਂ ਲੋਕ ਮਿਲੇ, ਕਈਆਂ ਦੀਆਂ ਰਜਿਸਟਰੀਆਂ ਹੋ ਗਈਆਂ, ਕਈਆਂ ਦੀਆਂ ਹਜੇ ਵੇਟਿੰਗ 'ਚ ਨੇ। ਮੈਂ ਤਹਿਸੀਲਦਾਰ ਸਾਹਿਬ ਦੇ ਕਮਰੇ 'ਚ ਜਾ ਕੇ ਦੋ ਤਿੰਨ ਰਜਿਸਟਰੀਆਂ ਲਾਈਵ ਵੀ ਦੇਖੀਆਂ ਕਿ ਕੀ ਸਿਸਟਮ ਹੈ, ਤੇ ਤਹਿਸੀਲਦਾਰ ਕਹਿੰਦੇ ਵੀ ਪੈਂਤੀ ਤੋਂ ਚਾਲੀ ਦੀ ਐਵਰੇਜ ਹੁੰਦੀ ਹੈ ਹਰ ਰੋਜ਼, ਤੇ ਪੈਂਤੀ ਤੋਂ ਚਾਲੀ ਅਸੀਂ ਰਜਿਸਟਰੀਆਂ ਕਰਕੇ ਜਾਂਦੇ ਹਾਂ। ਸੋ ਲੋਕਾਂ ਨੇ ਵੀ ਇਹੀ ਦੱਸਿਆ ਕਿ ਬਹੁਤ ਫਰਕ ਹੈ ਪਹਿਲਾਂ ਨਾਲੋਂ, ਕਿ ਹੁਣ ਆਉਂਦੇ ਹਾਂ ਔਰ ਆ ਕੇ ਕੋਈ ਵੀ ਅਫਸਰ ਕੁਰਸੀ ਤੇ ਐ ਨਹੀਂ ਹੈਗਾ ਗਾਇਬ ਹੈ ਕੁਰਸੀ ਤੋਂ, ਉਹ ਹੁੰਦਾ ਕੰਮ ਹੋਣ ਵਾਲਾ ਹੁੰਦਾ ਤਾਂ ਉਸੇ ਵੇਲੇ ਹੋ ਜਾਂਦਾ। ਜੇ ਕੋਈ ਹੋਰ ਡਾਕੂਮੈਂਟ ਚਾਹੀਦਾ ਹੋਵੇ ਤਾਂ ਤੋਂ ਮੰਗਾ ਲੈਂਦੇ ਨੇ। ਪਬਲਿਕ ਦੇ ਸਾਹਮਣੇ ਤੁਸੀਂ ਸਾਰਾ ਲਾਈਵ ਰਿਕਾਰਡ ਵੀ ਕੀਤਾ, ਲੋਕਾਂ ਦੇ ਵਿਊਜ਼, ਕੁਝ ਦਿੱਕਤਾਂ ਵੀ ਲੋਕਾਂ ਨੇ ਦੱਸੀਆਂ ਨੇ ਕਿ ਕਈ ਲੰਬੇ ਕੇਸ ਲਟਕਦੇ ਪਏ ਨੇ। ਸੋ ਉਹ ਵੀ ਅਸੀਂ ਕੋਸ਼ਿਸ਼ ਕਰਾਂਗੇ ਕਿ ਕੰਮ ਜਿਹੜਾ ਫਾਸਟ ਹੋਵੇ, ਕਿਉਂਕਿ ਅੱਜ ਦੇ ਜ਼ਮਾਨੇ 'ਚ ਖੱਜਲ ਖੁਆਰੀ ਹੋਵੇ, ਆਨਲਾਈਨ ਜ਼ਮਾਨੇ 'ਚ ਖੱਜਲ ਖੁਆਰੀ ਹੋਵੇ ਤਾਂ ਫਿਰ ਮਤਲਬ ਬਿਲਕੁਲ ਸਿਸਟਮ ਅਲਾਉ ਨਹੀਂ ਕਰਦਾ। ਸੋ ਅਸੀਂ ਅਪਡੇਟ ਕੀਤਾ ਹੋਇਆ ਸਾਰਾ ਸਿਸਟਮ, ਤੇ ਅੱਧੇ ਘੰਟਾ ਅੱਧੇ ਘੰਟੇ ਦੇ ਵਿੱਚ ਵਿੱਚ ਰਜਿਸਟਰੀ ਹੋ ਕੇ ਉਹਨੂੰ ਪ੍ਰਿੰਟ ਉਹਦਾ ਮਿਲ ਜਾਂਦਾ ਹੈ। ਤਹਿਸੀਲਦਾਰ ਸਾਹਿਬ ਨੇ ਦੱਸਿਆ। ਤੇ ਲੋਕ ਨਹੀਂ, ਕਿਸੇ ਨੇ ਕੋਈ ਸ਼ਿਕਾਇਤ ਨਹੀਂ ਕੀਤੀ, ਸਾਰੇ ਸਾਰੇ ਅਧਿਕਾਰੀ ਜਿਹੜੇ ਨੇ ਉਹ ਮੌਜੂਦ ਨੇ।
ਲੋਕਾਂ ਦੀ
ਮੈਂ ਤਾਂ ਅਚਾਨਕ ਆਇਆ ਤਾਂ ਪਤਾ ਵੀ ਨਹੀਂ ਸੀ।
ਸਰ, ਲੋਕਾਂ ਦੇ ਜ਼ਿਆਦਾਤਰ ਸਮੱਸਿਆਵਾਂ ਕੀ ਕੁਝ ਨੇ?
ਲੋਕ ਦੱਸ ਰਹੇ ਸੀ।
ਦੇਖੋ, ਲੋਕ ਕਹਿੰਦੇ ਬਹੁਤ ਫਰਕ ਹੈ ਪਹਿਲਾਂ ਨਾਲੋਂ। ਕਹਿੰਦੇ ਵੀ ਅਸੀਂ ਪਹਿਲੀ ਗੱਲ ਤਾਂ ਅਸੀਂ ਪਹਿਲੀ ਵਾਰ ਕਿਸੇ ਮੁੱਖ ਮੰਤਰੀ ਨੂੰ ਐ ਕਚਹਿਰੀਆਂ 'ਚ ਫਿਰਦਾ ਦੇਖ ਰਹੇ ਹਾਂ। ਪਹਿਲੀ ਗੱਲ ਤਾਂ ਇਹ ਠੀਕ ਹੈ ਨਾ, ਇੱਥੇ ਇੱਥੇ ਤਾਂ ਲਾਈਨਾਂ ਲੱਗੀਆਂ ਹੁੰਦੀਆਂ ਸੀ, ਇੱਥੇ ਤਾਂ ਤਹਿਸੀਲਦਾਰ ਨਹੀਂ ਆਉਂਦੇ ਸੀ, ਇੱਥੇ ਅਫਸਰ ਨਹੀਂ ਆਉਂਦੇ ਸੀ। ਸੋ ਹੁਣ ਉਹ ਹਾਜ਼ਰ ਵੀ ਰਹਿੰਦੇ ਨੇ। ਤੇ ਮੇਰਾ ਅਚਾਨਕ ਆਉਣ ਦਾ ਵੀ ਮੈਂ ਕੋਈ ਇਹਨੂੰ ਇਹਨੂੰ ਆਪਾਂ ਰੇਡ ਨਾ ਕਹੋ, ਇਹਨੂੰ ਇਹ ਇਹ ਕਰ ਲਓ ਵੀ ਮੈਂ ਸਮੱਸਿਆਵਾਂ ਸੁਣਨ ਆਇਆ। ਮੈਂ ਅਧਿਕਾਰੀਆਂ ਦੇ ਵੀ ਸਮੱਸਿਆਵਾਂ ਸੁਣੀਆਂ ਕਿ ਕੰਪਿਊਟਰ ਵਗੈਰਾ ਸਹੀ ਚੱਲ ਰਹੇ ਨੇ, ਕੋਈ ਦਿੱਕਤ ਤਾਂ ਨਹੀਂ ਆ ਰਹੀ, ਪ੍ਰਿੰਟਿੰਗ 'ਚ ਕੋਈ ਦਿੱਕਤ ਤਾਂ ਨਹੀਂ ਆ ਰਹੀ, ਫੋਟੋ ਹੁੰਦੀ ਹੈ ਜਿਹੜੀ ਰਜਿਸਟਰੀ ਵਾਲੀ ਉਹਦੀ ਕੋਈ ਦਿੱਕਤ ਤਾਂ ਨਹੀਂ ਆ ਰਹੀ। ਸੋ ਇਹਨੂੰ ਇੱਕ ਸਮਝ ਲਓ ਵੀ ਦੇਖੋ, ਜਿਹੜਾ ਰੇਡ ਤਾਂ ਨਾ ਕੋਈ ਵਿਰੋਧੀ ਪਾਰਟੀਆਂ ਵਗੈਰਾ ਕਰਦੇ, ਵਾਹ ਦੇਖੋ ਜੀ ਐਂ ਹੋ ਗਿਆ। ਅਸੀਂ ਤਾਂ ਹੁਣ ਸੱਤਾ 'ਚ ਹਾਂ, ਅਸੀਂ ਤਾਂ ਇਹ ਪੁੱਛਣਾ ਕਿ ਹੁਣ ਕਰੀਏ ਕੀ, ਅੱਗੇ ਹੋਰ ਬੈਟਰ ਕਿਵੇਂ ਕਰੀਏ। ਸੋ ਮੈਨੂੰ ਚੰਗਾ ਲੱਗਿਆ, ਲੋਕਾਂ ਨੇ ਵੀ ਦੱਸਿਆ ਕਿ ਅਸੀਂ ਖੁਸ਼ ਹਾਂ।
ਜ਼ਿਆਦਾਤਰ ਸਮੱਸਿਆਵਾਂ ਕੀ ਕੁਝ ਸੀ ਸੀਐਮ ਸਾਹਿਬ ਲੋਕਾਂ ਦੇ?
ਦੇਖੋ, ਕੁਝ ਪੁਲਿਸ ਦੇ ਕੇਸ ਸੀਗੇ, ਉਹ ਕਹਿੰਦੇ ਕੁਝ ਕਹਿੰਦੇ ਹੋ ਗਏ, ਕੁਝ ਹਜੇ ਲਾਈਨ 'ਚ ਬੈਠੇ ਆ, ਡੀਐਸਪੀ ਮੌਜੂਦ ਨੇ, ਤੇ ਬਾਕੀ ਰਜਿਸਟਰੀਆਂ ਸੀਗੀਆਂ, ਬਾਕੀ ਕਿਸੇ ਦਾ ਕੋਈ ਪ੍ਰਮਾਣ ਪੱਤਰ ਦਾ ਕੋਈ ਕੰਮ। ਵੈਸੇ ਤਾਂ ਕੋਸ਼ਿਸ਼ ਸਾਡੀ ਇਹ ਹੋਊਗੀ ਆਉਣ ਵਾਲੇ ਦਿਨਾਂ 'ਚ ਕਿ ਲੋਕਾਂ ਨੂੰ ਘੱਟ ਤੋਂ ਘੱਟ ਕਚਹਿਰੀਆਂ 'ਚ ਆਉਣਾ ਪਵੇ, ਜ਼ਿਆਦਾ ਕੰਮ ਉਹਨਾਂ ਦੇ ਪਿੰਡਾਂ 'ਚ ਜਾ ਕੇ ਅਫਸਰ ਕਰ ਦੇਣ, ਜਿਵੇਂ ਆਨਲਾਈਨ ਕਰ ਦੇਣ ਜਾਂ ਜਿਵੇਂ ਦਿੱਲੀ ਦੇ ਵਿੱਚ ਚੱਲਦਾ ਕੰਮ, ਡੋਰ ਟੂ ਡੋਰ ਸਰਵਿਸ ਕਹਿੰਦੇ। ਸੋ ਮੈਨੂੰ ਚੰਗਾ ਲੱਗਿਆ ਕਿ ਅਚਾਨਕ ਆਏ, ਜੇ ਤਾਂ ਪਤਾ ਕਿ ਪਹਿਲਾਂ ਪਤਾ ਲੱਗ ਜੇ ਫਿਰ ਤਾਂ ਕੁਝ ਚੀਜ਼ਾਂ ਠੀਕ ਵੀ ਕਰ ਲੈਂਦੇ ਨੇ, ਉਹ ਠੀਕ ਵੀ ਕਰ ਲੈਂਦੇ ਆ, ਪਰ ਅਚਾਨਕ ਲੋਕਾਂ ਨੂੰ ਮਿਲਿਆ, ਅਚਾਨਕ ਅਫਸਰਾਂ ਨੂੰ ਮਿਲਿਆ ਤੇ ਕੰਮ ਦੇਖ ਕੇ ਮੈਨੂੰ ਚੰਗਾ ਲੱਗਿਆ।
मान साहब, कितना कितना फायदा होगा, कितना फायदा होगा?
ਮੈਂ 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 ਤੁਹਾਡੇ ਜਰੀਏ ਮੈਂ ਤੁਹਾਡੇ ਜਰੀਏ ਸਾਰਿਆਂ ਨੂੰ ਕਹਿਣਾ ਚਾਹੁੰਦਾ, ਜਿਹੜੇ ਕਚਹਿਰੀਆਂ 'ਚ ਵੀ ਨੇ ਜਾਂ ਸਰਕਾਰੀ ਹਸਪਤਾਲਾਂ 'ਚ ਡਾਕਟਰ ਨੇ ਜਾਂ ਜਾਂ ਨਰਸਾਂ ਨੇ ਜਾਂ ਸਫਾਈ ਸੇਵਕ ਨੇ ਜਾਂ ਕੋਈ ਵੀ ਕਿਸੇ ਸਰਕਾਰੀ ਨੌਕਰੀ ਤੇ ਹੋ, ਕਿਰਪਾ ਕਰਕੇ ਆਪਣਾ ਤਨਦੇਹੀ ਨਾਲ ਆਪਣੇ ਫਰਜ਼ ਨਿਭਾਓ। ਔਰ ਇੱਕ ਗੱਲ ਹੋਰ ਵੀ ਦੱਸ ਦੇਣਾ, ਮੇਰਾ ਕੋਈ ਪਤਾ ਨਹੀਂ ਮੈਂ ਕਦੋਂ ਕਿਹੜੇ ਹਸਪਤਾਲ 'ਚ ਆ ਜਾਂ, ਕਦੋਂ ਕਿਹੜੇ ਸਕੂਲ ਨੂੰ ਚੈੱਕ ਕਰ ਲਈਏ, ਕਦੋਂ ਕਿਹੜੇ ਸਰਕਾਰੀ ਅਦਾਰੇ ਨੂੰ ਚੈੱਕ ਕਰ ਲਈਏ। ਜੇ ਕੋਈ ਉੱਥੇ ਕਮੀ ਪਾਈ ਗਈ ਜਾਂ ਉੱਥੇ ਕੋਈ ਇਸ ਤਰ੍ਹਾਂ ਦੀ ਚੀਜ਼ ਪਾਈ ਗਈ ਜਿਹਦੇ ਨਾਲ ਲੋਕਾਂ ਨੂੰ ਖੱਜਲ ਖੁਆਰੀ ਹੁੰਦੀ ਹੈ, ਤਾਂ ਸਖਤ ਤੋਂ ਸਖਤ ਕਾਰਵਾਈ ਕੀਤੀ।
ਇੱਕ ਇੱਕ ਕਰਕੇ ਪੁੱਛ ਲਓ।
ਹਾਂ, ਐਨਓਸੀ ਦਾ ਦੇਖੋ, ਐਨਓਸੀ ਦੀ ਕਾਫੀ ਪੁਰਾਣੀਆਂ ਸਰਕਾਰਾਂ ਨੇ ਜੋ ਕੰਡੇ ਬੀਜੇ ਹੋਏ ਆ, ਅਸੀਂ ਚੁਗ ਰਹੇ ਹਾਂ। ਆਉਣ ਵਾਲੇ ਦਿਨਾਂ 'ਚ ਤੁਹਾਨੂੰ ਐਨਓਸੀ ਵਾਲਾ ਜਿਹੜਾ ਮਸਲਾ ਉਹਨੂੰ ਹੱਲ ਕਰਕੇ। ਨਹੀਂ, ਦੇਖੋ ਦੇਖੋ ਕੋਈ ਵੀ ਚੀਜ਼ ਦੇਖੋ, ਪਝੱਤਰ ਸਾਲ ਪੁਰਾਣੀ ਬਿਮਾਰੀ ਹੈ ਇਹ, ਠੀਕ ਹੈ ਨਾ, ਘਟ ਗਈ। ਮੈਂ ਆਪ ਕਹਿੰਦਾ ਆਪਣੇ ਸਪੀਚ ਕਿ ਇਹਦਾ ਮਤਲਬ ਇਹ ਨਹੀਂ ਹੈਗਾ ਬੰਦ, ਕਿਸੇ ਨਾ ਕਿਸੇ ਪੱਧਰ ਤੇ ਕੋਈ ਨਾ ਕੋਈ ਅਫਸਰ ਖੂਨ 'ਚ ਹੁੰਦੇ ਨੇ ਜੀਨਸ, ਹਰ ਰੋਜ਼ ਵਿਜੀਲੈਂਸ ਵੀ ਫੜਦੀ ਹੈ ਜਿਹੜੇ ਜਿਹੜੇ ਕਰਪਟ ਅਫਸਰ ਜਾਂ ਕੋਈ ਅਧਿਕਾਰੀ ਨੇ। ਪਰ ਇੰਨਾ ਕਹਿ ਵੀ ਲੋਕਾਂ ਨੂੰ ਸੁੱਖ ਦਾ ਸਾਹ ਇਹ ਆ ਗਿਆ। ਇੱਕ ਬੰਦੇ ਨੇ ਇਹ ਗੱਲ ਵਧੀਆ ਕਹੀ, ਕਹਿੰਦਾ ਵੀ ਜੇ ਅਫਸਰਾਂ ਨੂੰ ਇਹ ਇਹ ਵੀ ਪਤਾ ਨਾ।
ਲੈ ਲਿਆ ਤੇ ਇਹਨਾਂ ਨੇ ਮੁੱਖ ਮੰਤਰੀ ਨੂੰ ਦੱਸ ਦੇਣਾ, ਤੁ- ਤੁਸੀਂ ਤੁਹਾਡੇ ਫੋਨ ਨੰਬਰ ਤੇ ਅਸੀਂ ਦੱਸ ਦਾਂਗੇ ਤੇ ਉਹਨਾਂ ਨੇ ਸਾਨੂੰ ਇੱਥੇ ਲੈਣੇ ਦੇ ਦੇਣੇ ਪੈ ਜਾਣਗੇ, ਸ- ਨੌਕਰੀ ਜਾਊਗੀ।
विंडो की भी शुरुआत की थी, उसका रिस्पांस कैसा है?
हाँ।
कोई
नहीं, अभी अभी शुरू किया नहीं, अभी अभी उसमें उसके लिए काम चल रहा है पूरा। ਹਾਂ, ਤੇ ਡੀਸੀ ਆਫਿਸ 'ਚ ਹੋਊਗੀ, ਉੱਥੇ ਲੋਕ ਆਉਣਗੇ ਜਿਨ੍ਹਾਂ ਦਾ ਡੀਸੀ ਲੈਵਲ ਤੇ ਕੰਮ ਨੇ ਉੱਥੇ ਹੋ ਜਾਣਗੇ, ਜਿਹੜੇ ਡਿਪਾਰਟਮੈਂਟ ਲੈਵਲ ਦੇ ਕੰਮ ਨੇ ਉਹ ਚੰਡੀਗੜ੍ਹ ਪਹੁੰਚਣਗੇ ਤੇ ਉਹਨਾਂ ਨੂੰ ਚੰਡੀਗੜ੍ਹ ਡਿਪਾਰਟਮੈਂਟ ਤੋਂ ਬਕਾਇਦਾ ਫੋਨ ਆਊਗਾ ਕਿ ਤੁਹਾਨੂੰ ਅਹ, ਜਿਹੜਾ ਫੋਨ ਕਰਕੇ ਅਸੀਂ ਜੇ ਕੋਈ ਕਾਗਜ਼ ਵਾਧ ਘਾਟ ਹੋਈ ਤਾਂ ਲੈ ਲਾਂਗੇ। ਠੀਕ ਹੈ।
साहब, आज मुख्यमंत्री साहब, आज बादल साहब का माफीनामा भी जो है।
ਬਹੁਤ ਬਹੁਤ ਧੰਨਵਾਦ। ਕੀ ਹਾਲ ਹੈ? ਹਾਂਜੀ, ਮੈਨੂੰ ਪਤਾ ਜੀ।
ਹੁਣ ਪ੍ਰੋਬਲਮ ਸੁਣ ਕੇ ਜਾਇਓ ਮਾੜੀ ਜੀ। ਇੱਕ ਇੱਕ ਤਾਂ ਜੀ ਅਸੀਂ ਦੇਖੋ ਪਿੰਡ ਸਾਡਾ ਸਾਡੇ ਨਾ ਅੰਡਰ ਬ੍ਰਿਜ ਹੈ ਜੀ ਬਣਿਆ ਹੋਇਆ, ਉਹ ਅੰਡਰ ਬ੍ਰਿਜ ਤੇ ਪਤਾ ਨਹੀਂ ਕਿਆ ਚੱਕਰ ਆ, ਨਾਲ ਦੇ ਸਾਰੇ ਪਿੰਡਾਂ ਜਿਨ੍ਹਾਂ ਦੇ ਰੇਲਵੇ ਲਾਈਨ ਨਵੀਂ ਪਈ ਆ, ਅੰਡਰ ਬ੍ਰਿਜ ਤਾਂ ਬਣ ਗਿਆ ਸਾਰਾ ਤੇ ਸਾਡਾ ਚੱਲਿਆ ਨਹੀਂ ਹੈਗਾ।
ਹਾਂ, ਹਾਂ,
ਪਿੰਡ ਵਾਲੀ ਸਾਈਡ ਤਾਂ ਜਮਾ ਨਹੀਂ ਬਣਾ, ਲੋਕਾਂ ਦੇ ਘਰ ਨੇ।
ਕੀ ਕੀ ਕਹਿੰਦੇ ਨੇ ਉਹ?
ਪਤਾ ਨਹੀਂ ਜੀ, ਅਸੀਂ ਜਾ ਕੇ ਵੀ ਆਏ ਸਾਰਾ
ਆਹ ਲਿਖਿਆ ਹੋਇਆ ਗੰਡਾ ਪਿੰਡ ਦਾ ਅੰਡਰ ਵਿੱਚ, ਪਿੰਡ ਗੰਡਾ ਅੰਡਰ ਵਿੱਚ।
ਗੰਡਾ ਪਿੰਡ ਇੱਕ ਜੀ ਮਾਈਨਿੰਗ ਦਾ ਬੜਾ ਚੱਕਰ ਆ, ਮੈਂ ਬਾਹਰ ਦਾ ਜਾਣਾ ਜੀ ਕੈਂਸਲ ਕਰਕੇ ਉਰੇ ਚਾਚਾ ਉਹਨਾਂ ਨਾਲ ਟਰੱਕ ਚਲਾਉਣ ਲੱਗ ਪਿਆ ਜੀ। ਅੱਗੇ ਜਾ ਕੇ ਸਾਨੂੰ ਦੋ ਦੋ ਲੱਖ ਰੁਪਏ ਸਾਡੀ ਗੱਡੀ ਦੀ ਕਿਸ਼ਤ ਹੈ ਜੀ, ਬਾਹਰ ਦਾ ਬਚੰਤ ਕੱਖ ਹੈ ਨਹੀਂ ਜੀ, ਮਹੀਨੇ ਬਾਅਦ ਟੈਨਸ਼ਨ।
ਨਹੀਂ ਨਹੀਂ, ਕੋਈ ਨਹੀਂ, ਉਹ ਆਪਣਾ ਹੱਲ ਕਰਾਂਗੇ। ਤੁਹਾਡਾ ਕੋਈ ਚੁੱਲ੍ਹਾ ਬੁਝਣ ਨਹੀਂ ਦਿੰਦੇ। ਤੁਸੀਂ ਪਹਿਲਾਂ ਪਹਿਲਾਂ ਬੜੀ ਮੈਨੂੰ ਖੁਸ਼ੀ ਹੋਈ, ਬਾਹਰ ਦਾ ਕੈਂਸਲ ਕਰਕੇ ਇੱਥੇ ਰਹਿਣਾ।
ਬਹੁਤ ਬਹੁਤ ਔਖਾ ਜੀ, ਜਮਾ ਬੁਰਾ ਹਾਲ ਹੋਇਆ ਪਿਆ।
ਨਹੀਂ ਨਹੀਂ, ਟਰਾਂਸਪੋਰਟਰਾਂ ਦੀਆਂ ਮੁਸ਼ਕਲਾਂ।
ਤੇਈ ਸਾਲ ਮੇਰੀ ਉਮਰ ਹੈ ਜੀ।
ਨਹੀਂ ਨਹੀਂ, ਇੱਥੇ ਇੱਥੇ ਰਹਿ ਕੇ ਕੰਮ ਕਰਨਾ ਹੈ ਤੇ ਕੰਮ ਸਾਰੇ ਠੀਕ ਕਰਾਂਗੇ, ਫਿਕਰ ਨਾ ਕਰੋ। ਤੁਹਾਡਾ ਨੰਬਰ ਲੈ ਲਿਓ, ਇਹ ਨੰਬਰ ਲੈ ਲਓ।
ਫੋਟੋ ਖਿੱਚਣਾ ਸਰ।
ਆਇਆ ਕਰ number, phone number,
phone number.
Phone phone number ਲੈ ਨੰਬਰ, ਨੰਬਰ।
Thank you sir, ਬਹੁਤ ਬਹੁਤ ਇਹ ਜ਼ਰੂਰ ਕਰਿਓ ਜੀ।
ਕਰ ਲਓ, ਕਰ ਲਓ, ਕਰ ਲਓ, ਕਰ ਲਓ। ਕਰਨੇ ਹੁਣ ਜਲਦੀ ਕਰ, ਆਪ ਹੀ ਖਿੱਚਣੀ ਪੈਣੀ। ਲੈ ਮੈਨੂੰ ਫੜਾ।
Thank you ਜੀ।
ਖਿੱਚਣੀ ਸੀਗੀ ਇੱਕ।